ਇਹ ਮੇਰਾ ਲੱਖ ਲੱਖ ਰੁਪਈਏ ਦਾ ਬੋਲ ਆ ਤੇ ਮੇਰੇ ਬੋਲ ਆਪਣਿਆਂ ਬਜ਼ੁਰਗਾਂ ਨੂੰ ਲਾਜ਼ਮੀ ਸੁਣਾਣੇ ਆ। ਕਹਿੰਦਾ ਕਿ ਪੱਗ ਪਿਓ ਦੀ ਰੱਖੀਏ ਸਦਾ ਉੱਚੀ, ਕਦੇ ਸ਼ਰਮਾਂ ਨਾਲ ਝੁਕਾਈਏ ਨਾ। ਤੇ ਜਿਸ ਗੱਲ ਤੇ ਮਾਰੇ ਸ਼ਰੀਕ ਤਾੜੀ, ਉਹ ਕੰਮ ਕਦੇ ਕਰਕੇ ਵਿਖਾਈਏ ਨਾ। ਤੇ ਜਿਹਨੇ ਸੱਪ ਬਣ ਕੇ ਆ ਡੰਗ ਮਾਰਨਾ, ਉਹਨੂੰ ਚੁਲੀਆਂ ਦੁੱਧ ਪਿਲਾਈਏ ਨਾ। ਕਿ ਜਿਹਨੇ ਸੱਪ ਬਣ ਕੇ ਆ ਡੰਗ ਮਾਰਨਾ, ਉਹਨੂੰ ਚੁਲੀਆਂ ਦੁੱਧ ਪਿਲਾਈਏ ਨਾ। ਤੇ ਜਿਹਦੀ ਅੱਖ ਦੇ ਵਿੱਚ ਨਾ ਗੈਰਤ ਹੋਵੇ, ਇਹੋ ਜਿਹਾ ਯਾਰ ਬਣਾਈਏ ਨਾ। ਤੇ ਘਰ ਦੀ ਗੱਲ ਰੱਖੀਏ ਘਰ ਦੇ ਅੰਦਰ, ਝੱਗਾ ਚੁੱਕ ਕੇ ਢਿੱਡ ਵਿਖਾਈਏ ਨਾ। ਕਿ ਘਰ ਦੀ ਗੱਲ ਰੱਖੀਏ ਘਰ ਦੇ ਅੰਦਰ, ਝੱਗਾ ਚੁੱਕ ਕੇ ਢਿੱਡ ਵਿਖਾਈਏ ਨਾ। ਤੇ ਜਿਸ ਜਗ੍ਹਾ ਤੇ ਨਾ ਇੱਜ਼ਤ ਲੱਭੇ, ਉਸ ਜਗ੍ਹਾ ਕਦੇ ਪੈਰ ਪਾਈਏ ਨਾ। ਵੱਡਾ ਬੋਲ ਜੇ ਕਿ ਜਿਸ ਜਗ੍ਹਾ ਤੇ ਕਦੇ ਨਾ ਇੱਜ਼ਤ ਲੱਭੇ, ਉਸ ਜਗ੍ਹਾ ਕਦੇ ਪੈਰ ਪਾਈਏ ਨਾ। ਤੇ ਦਿਲਦਾਰ, ਤਗੜੇ ਦੀ ਬਾਲੀਏ ਹਿੱਕ ਤੇ ਦੀਵਾ, ਮਾੜੇ ਬੰਦੇ ਨੂੰ ਕਦੇ ਸਤਾਈਏ ਨਾ, ਮਾੜੇ ਬੰਦੇ ਨੂੰ ਕਦੇ ਸਤਾਈਏ।